Goraya police ਨੇ ਅਫੀਮ ਦੇ ਨਾਲ Goraya ਦੇ ਮਸ਼ਹੂਰ ਦਰਜੀ ਨੂੰ ਕੀਤਾ ਗ੍ਰਿਫਤਾਰ। ਖੁਦ ਖਾਂਦੇ ਸੀ ਜਾਂ ਫਿਰ ਵੇਚਦੇ ਸੀ, ਇਹ ਬਣਿਆ ਜਾਂਚ ਦਾ ਵਿਸ਼ਾ। ਕਿ ਪੁਲਿਸ ਜਾਂਚ ਨੂੰ ਲੈ ਕੇ ਆਵੇਗੀ ਲੋਕਾਂ ਦੇ ਸਾਹਮਣੇ ਜਾਂ ਫਿਰ ਰਹਿ ਜਾਵੇਗੀ ਸਿਰਫ ਜਾਂਚ। ਇਸ ਵੇਲੇ ਦੀ ਵੱਡੀ ਖਬਰ ਜਲੰਧਰ ਦਿਹਾਤੀ ਦੇ Goraya ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ Goraya ਪੁਲਿਸ ਦੇ ਵੱਲੋਂ 1 ਕਿਲੋ 200 ਗ੍ਰਾਮ ਅਫੀਮ ਦੇ ਨਾਲ Goraya ਦੇ ਇੱਕ ਮਸ਼ਹੂਰ ਦਰਜੀ ਅਤੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਸੰਬੰਧ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ Goraya ਥਾਣੇ ਦੇ ਐਸਐਚਓ ਪਲਵਿੰਦਰ ਸਿੰਘ ਨੇ ਗੁਪਤ ਸੂਚਨਾ ਦੇ ਆਧਾਰ ਤੇ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਹ ਦੋਨੇ ਅਫੀਮ ਵੇਚਦੇ ਸੀ ਜਾਂ ਫਿਰ ਖੁਦ ਖਾਂਦੇ ਸੀ, ਇਸ ਬਾਰੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਕ ਜੀ ਵੱਲੋਂ ਨਸ਼ਾ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਥਾਣਾ Goraya ਦੇ ਐਸਐਚਓ ਇੰਸਪੈਕਟਰ ਪਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੀ ਹੈ ਸ਼ਹਿਰ ਦੇ ਵਿੱਚੋਂ, ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ।
ਕੀ ਸ਼ਨਾਖਤ ਕੀ ਹੋਈ ਜੀ?
ਇਹਨਾਂ ਦੀ ਸ਼ਨਾਖਤ ਦੋਨਾਂ ਦੀ ਲੋਕਲ ਰਹਿਣ ਵਾਲੇ ਨੇ। ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਦਾ ਨਾਮ ਰੋਸ਼ਨ ਲਾਲ ਹੈਗਾ ਜੀ।
ਕਿੱਥੇ ਦੇ ਰਹਿਣ ਵਾਲੇ ਜੀ? Goraya ਦੇ?
ਇਹ Goraya ਲੋਕਲ ਕਸਬੇ ਦੇ ਰਹਿਣ ਵਾਲੇ ਨੇ।
ਕਿੰਨੇ ਚਿਰ ਤੋਂ ਸਰ ਇਹ ਕੰਮ ਕਰ ਰਹੇ ਸੀਗੇ?
ਇਹਨਾਂ ਦਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਲਿਆ ਹੋਇਆ। ਹੁਣ ਪੁੱਛਗਿੱਛ ਦੌਰਾਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ, ਇਹਨਾਂ ਦੇ ਕੀ ਲਿੰਕਸ ਆ। ਉਹ ਹੁਣ ਦੌਰਾਨੇ 2 ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ ਕਲੀਅਰ ਕਰਾਂਗੇ ਅਸੀਂ।
ਸਪਲਾਇਰ ਹੈ ਸਰ ਇਹ?
ਇਹ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨੇ ਵੀ ਕਿੱਥੇ ਵੇਚਦੇ ਸੀ, ਇਹ ਸਪਲਾਇਰ ਸੀ ਜਾਂ ਆਪ ਖੁਦ ਖਾਂਦੇ ਸੀ ਜਾਂ ਅੱਗੇ ਵੇਚਦੇ ਸੀ।
ਲੈ ਕੇ ਸਰ ਕਿੱਥੋਂ ਆਏ, ਕੁਛ ਪਤਾ ਲੱਗਾ ਜੀ ਇਹਦਾ?
ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ, ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜੀ। ਜਿਹੜਾ ਨਰਿੰਦਰ ਆ ਉਹ ਲੈ ਕੇ ਆਇਆ, ਨਾਲ ਇਹ ਗਏ ਸੀ। ਬਾਕੀ ਕਲੀਅਰ ਕਰਦੇ ਆ ਸਰ।
ਤੇ ਸਰ ਵਹੀਕਲ ਵਗੈਰਾ ਕਿਹੜਾ ਜੀ ਨਾਲ?
ਵਹੀਕਲ ਇਹਨਾਂ ਕੋਲ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ, ਤੇ ਉਹ ਨਾਲ ਅਫੀਮ ਬਰਾਮਦ ਕੀਤੀ ਹੈਗੀ ਹੈ।
ਸਰ ਕੰਮ ਵਗੈਰਾ ਕੀ ਹੈਗਾ ਜੀ ਦੋਨਾਂ ਦਾ ਇਹਨਾਂ ਦਾ? ਨਰਿੰਦਰ ਕੀ ਕਰਦਾ ਜੀ ਜਾਂ ਦੂਸਰਾ ਰੋਸ਼ਨ ਕੀ ਕਰਦਾ?
ਨਰਿੰਦਰ ਤੇ ਅਬਵ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇੱਥੇ ਟੇਲਰ ਹੈਗਾ ਜੀ, ਜਿਹੜਾ ਰੋਸ਼ਨ ਆ।
ਕਿੰਨੇ ਦਿਨ ਦਾ ਸਰ ਰਿਮਾਂਡ?
2 ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਦਾ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਜੀ ਇਹਨਾਂ ਦਾ?
ਉਹ ਵੈਰੀਫਿਕੇਸ਼ਨ ਕਰਦੇ ਆ ਜੀ, ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆ ਵੀ ਇੱਥੇ ਕੋਈ ਮੁਕੱਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮੁਕੱਦਮਾ ਦਰਜ ਹੋਵੇ, ਉਹ ਦੌਰਾਨੇ ਪੁਲਿਸ ਰਿਮਾਂਡ ਅਸੀਂ ਚੈੱਕ ਕਰ ਲਾਂਗੇ ਜੀ।
ਤੁਹਾਨੂੰ ਦੱਸ ਦਈਏ ਕਿ ਅਫੀਮ ਨਾਲ ਫੜਿਆ ਗਿਆ ਇੱਕ ਵਿਅਕਤੀ ਸ਼ਹਿਰ ਦਾ ਨਾਮੀ ਦਰਜੀ ਹੈ ਤੇ ਸ਼ਹਿਰ ਦੇ ਕਈ ਲੀਡਰਾਂ ਨਾਲ ਵਧੀਆ ਸੰਬੰਧ ਵੀ ਰੱਖਦਾ ਹੈ। Bureau report, Chandigarh Khabarnama.